ਤਾਂ ਕਿ ਮੈਂ ਬਈ ਮਿੱਤਰੋ, ਤਾਂ ਕਿ ਮੈਂ ਬਈ ਅੱਜ ਆਪਣੀ ਬਹੁਤ ਜ਼ਿਆਦਾ ਸੁਪਰਸਟਾਰ ਵੀਡੀਓ ਬਣਾ ਰਹੇ ਆ ਆਪਾਂ।
Sonu Sito ਤੇ Gora, ਜੇ ਤੁਸੀਂ ਇਹਨਾਂ ਦੀ ਪੁਰਾਣੀ ਵੀਡੀਓ ਨਹੀਂ ਦੇਖੀ ਤਾਂ ਉਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ।
ਗੱਲ ਸੁਣੋ ਸੀਤੋ ਵਾਲਿਆ, ਪੜ ਪੈ ਰਿਹਾ ਜਿਆ ਲੱਤਾਂ ਨਹੀਂ ਦੇਣੀਆਂ, ਰਹਿਣਾ ਨਹੀਂ ਦੇਣਾ ਨਹੀਂ, ਦੂਰ ਤੇਰੇ ਲਾਤਾਂ ਤੇ ਰੋਹ ਮਾਰਦਾ ਤੂੰ ਬੜਾ ਬੜਾ। ਆ ਜਾ ਪੀਜੀਆਈ, ਸਾਡੀਆਂ ਲੱਤਾਂ ਭੰਨੀਆਂ ਨਾ ਤੈਨੂੰ ਉਹਨਾਂ ਨੇ ਵੀ ਜਵਾਬ ਦੇ ਦੇਣਾ ਪੀਜੀਆਈ ਵਾਲਿਆਂ ਨੇ ਵੀ। ਥ੍ਰੀ ਬਾਈ ਟੂ ਆ ਇੱਥੇ ਬੰਦਾ ਦੀਆਂ ਲੱਤਾਂ। ਓਕੇ।
ਬਲੈਕੀਆ ਗੈਂਗ ਦੇ ਗੋਰੇ ਵੱਲੋਂ ਸੋਨੂ ਨੂੰ ਸ਼ਰੇਆਮ ਧਮਕੀ ਦਿੱਤੀ ਗਈ, ਪਰ ਸੋਨੂ ਵੀ ਕਿੱਥੇ ਚੁੱਪ ਰਹਿਣ ਵਾਲਾ ਸੀ।
ਆਇਓ ਕੱਲੇ ਨੂੰ ਕੱਲਾ ਵੇਖਣਾ ਏ, ਜਿੱਥੇ ਮਰਜ਼ੀ ਆ ਜਾਇਓ, ਦੱਸ ਦਿੰਦਾ ਮੈਂ। ਨਜਾਇਜ਼ ਦੀਆਂ ਵੀਡੀਓ ਬਣਾਉਂਦੇ ਆ ਨਾ, ਕੱਲੇ ਨੂੰ ਕੱਲਾ ਆਇਓ ਮੈਦਾਨ 'ਚ।
ਸੋਨੂ ਤੇ ਗੋਰੇ ਦੇ ਪੁਰਾਣੇ ਝਗੜੇ ਬਾਰੇ ਤਾਂ ਤੁਹਾਨੂੰ ਪਤਾ ਹੀ ਸੀ, ਪਰ ਇਹ ਨਵਾਂ ਝਗੜਾ ਕਿਵੇਂ ਸ਼ੁਰੂ ਹੋਇਆ? ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ, ਗੋਰਾ ਆਪਣੇ ਇੰਸਟਾਗ੍ਰਾਮ ਤੇ ਅਕਸਰ ਕੋਈ ਨਾ ਕੋਈ ਵੀਡੀਓ ਪਾਉਂਦਾ ਰਹਿੰਦਾ ਹੈ। ਇਸ ਵਾਰ ਉਸਨੇ ਸਰਪੰਚ ਉੱਤੇ ਵੀਡੀਓ ਬਣਾ ਕੇ ਪਾਈ।
ਆ ਸਰਪੰਚਾਂ ਦੀਆਂ ਸੁਣ ਲਓ, ਆ ਗਈ ਜੀ ਨਵੀਂ ਗ੍ਰਾਂਟ ਸਿਵਿਆਂ ਵਾਸਤੇ, ਭੱਠੀ ਆ ਗਈ ਮੁਰਦੇ ਨੂੰ ਮਚਾਉਣ ਵਾਸਤੇ, ਸਮਝ ਗਏ? ਸਿਵਿਆਂ ਦੀਆਂ ਕੰਧਾਂ ਉੱਚੀਆਂ ਕਰ ਦੋ, ਮੁਰਦਾ ਕਿਤੇ ਬਾਹਰ ਨਾ ਨਿਕਲ ਜੇ। ਦੱਸੋ, ਗਰੀਬਾਂ ਦੀਆਂ ਛੱਤਾਂ ਚੋਂਦੀਆਂ ਦਾ ਰਾਤ ਨੂੰ ਮੀਂਹ ਜਦੋਂ ਆ ਜਾਂਦੇ ਆ ਤੇ ਇਹ ਉੱਤੇ ਡਿੱਗਦੀਆਂ, ਇਹਨਾਂ ਦੀ ਖਿਆਲ ਨਾ ਕਰੋ।
ਗੋਰੇ ਦੀ ਵੀਡੀਓ ਆਉਣ ਤੋਂ ਪਹਿਲਾਂ ਲੋਕ ਸਰਪੰਚ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹੁੰਦੇ ਸੀ,
ਸਰਪੰਚ ਸਾਹਿਬ, ਇੱਕ ਬੇਨਤੀ ਆ, ਧੰਨ ਧੰਨ ਤੁਹਾਡਾ ਹੀ ਆਸਰਾ।
ਪਰ ਗੋਰੇ ਦੀ ਵੀਡੀਓ ਆਉਣ ਤੋਂ ਬਾਅਦ ਲੋਕਾਂ ਨੇ ਸਰਪੰਚ ਦਾ ਮਜ਼ਾਕ ਬਣਾਉਣਾ ਸ਼ੁਰੂ ਕਰਤਾ।
ਸਾਰੀਆਂ ਤੈਨੂੰ ਪਾਈਆਂ ਵਾ ਝੱਡੀਆਂ ਤੇਰੇ ਨਾਂ ਦੀਆਂ ਲਾਈਆਂ, ਮੋਹਰਾਂ ਠੋਕ ਠੋਕ ਕੇ ਲਾਈਆਂ, ਤੇਰਾ ਨਿਸ਼ਾਨ ਸੀ ਕੈਂਚੀ ਦਾ। ਜਦ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ, ਜਦ ਸਾਨੂੰ ਫਾਇਦਾ ਕੀ ਹੋਇਆ ਤੇਰੀ ਸਰਪੰਚੀ ਦਾ।
ਗੋਰੇ ਤੋਂ ਆਪਣੀ ਬੇਇੱਜ਼ਤੀ ਕਰਵਾਉਣ ਤੋਂ ਬਾਅਦ ਸਰਪੰਚ ਨੇ ਗੋਰੇ ਤੋਂ ਬਦਲਾ ਲੈਣ ਬਾਰੇ ਸੋਚਿਆ ਤੇ ਉਹਨੇ ਪੰਜਾਬ ਦੇ ਸਭ ਤੋਂ ਵੱਡੇ ਗੈਂਗਸਟਰ ਨੂੰ ਫੋਨ ਲਾਇਆ।
ਹੁਕਮ ਹੈ ਸਰਪੰਚ ਸਾਹਿਬ। ਹੈਲੋ।
ਹੁਣ ਸਰਪੰਚ ਦੇ ਸਿਰ ਤੇ ਸੋਨੂ ਦਾ ਹੱਥ ਸੀ ਤੇ ਭਈਆਂ ਦਾ ਕੁਟਾਪਾ ਕਰਨ ਤੋਂ ਬਾਅਦ ਸੋਨੂ ਦਾ ਹੌਸਲਾ ਹੋਰ ਵੀ ਜ਼ਿਆਦਾ ਵੱਧ ਚੁੱਕਿਆ ਸੀ ਤੇ ਸੋਨੂ ਨੂੰ ਪੰਜਾਬ ਦੇ ਵੱਡੇ ਵੱਡੇ ਕਲਾਕਾਰਾਂ ਨਾਲ ਕੰਪੇਅਰ ਕੀਤਾ ਜਾਂਦਾ ਹੈ ਤੇ ਆਪਣੇ ਸਭ ਤੋਂ ਵੱਡੇ ਦੁਸ਼ਮਣ ਗੋਰਾ ਬਲੈਕੀਆ ਦਾ ਨਾਮ ਸੁਣ ਕੇ ਸੋਨੂ ਤੋਂ ਰਿਹਾ ਨਹੀਂ ਗਿਆ ਤੇ ਉਹਨੇ ਗੋਰੇ ਦੀ ਵੀਡੀਓ ਤੇ ਜਾ ਕੇ ਗਾਲ ਕੱਢਤੀ।
ਤੂੰ ਕਮੈਂਟ 'ਚ ਗਾਲ ਕੱਢਤੀ ਐ ਤੇ ਮੈਂ ਦੇਖ ਲਈ ਆ।
ਸਮਝ ਗਿਆ? ਇੱਕ ਛੋਟੀ ਜਿਹੀ ਰਾਏ ਦਿੰਦਾ ਤੁਹਾਨੂੰ ਮੈਂ, ਜਿਹੜੇ ਸ਼ੇਰ ਹੁੰਦੇ ਆ ਨਾ ਤੇ ਬੁੱਕਦੇ ਨਹੀਂ ਹੁੰਦੇ। ਕਿੰਨੇ ਪਿੰਜਰਿਆਂ 'ਚ ਲੋਕਾਂ ਨੇ ਪਾ ਛੱਡੇ ਆ ਤੇ ਲੋਕੀ ਫੇਰ ਵੀ ਡਰਦੇ ਆ, ਪਿੰਜਰੇ 'ਚ ਰੱਖ ਕੇ ਵੀ ਡਰਦੇ ਆ। ਤੇ ਨਾ ਹੀ ਤਾਂ ਮੈਂ ਵੀਡੀਓ ਪਾਉਣੋਂ ਹਟੂੰਗਾ ਤੇ ਨਾ ਹੀ ਮੈਂ ਤੈਥੋਂ ਡਰਦਾ।
ਬਲੈਕੀਆ ਗੈਂਗ ਦਾ ਗੋਰਾ ਕੀ ਕਰ ਸਕਦਾ ਹੈ, ਸੋਨੂ ਤੋਂ ਵੱਧ ਕੋਈ ਨਹੀਂ ਜਾਣਦਾ ਸੀ। ਸੋਨੂ ਨੂੰ ਗੋਰੇ ਦਾ ਡਰ ਖਾਣ ਲੱਗਾ।
ਕੀ ਖਾਣਾ ਵਾ? ਹਾਂਜੀ ਸਰ।
sonu sito ਨੂੰ ਸ਼ਾਂਤ ਦੇਖ ਕੇ ਗੋਰੇ ਦਾ ਹੌਸਲਾ ਵੱਧ ਗਿਆ ਤੇ ਗੋਰੇ ਨੇ ਐਲਾਨ ਕਰਤਾ ਕਿ ਉਹ ਖੁਦ ਹੀ sonu sito ਨੂੰ ਮਿਲਣ ਵਾਸਤੇ ਆ ਰਿਹਾ ਹੈ।
ਆ ਸੁਣੋ ਸੀਤੋ ਵਾਲਾ ਬਾਰਡਰ ਨਾ ਸਹਿ ਜਾ, ਜਿਹਨੂੰ ਜਿਹਨੂੰ ਧਮਕੀਆਂ ਦਿੰਦਾ ਰਹਿਣਾ, ਮੈਂ ਖਾਨਾ ਬਦੋਛਾ ਫਲਾਨਾ ਕਰ ਦੂੰ, ਉੱਥੇ ਟਾਈਮ ਪਾ ਲੂੰ, ਉਹ ਕਰ ਦੂੰ, ਜਿੱਥੇ ਮਰਜ਼ੀ ਆ ਜੀ। ਓਏ ਹੁਣ ਜਾਵਣ ਸਾਡੇ ਨਹੀਂ ਮਿਲਾਉਂਦਾ ਤੈਨੂੰ, ਹੁਣ ਹੁਣ ਮੈਂ ਤੇਰੇ ਘਰੇ ਹੀ ਆਉਂਗਾ ਤੇ ਨਾਲੇ ਵੀਲ ਚੇਅਰ ਵੇਖੀ ਦੇ ਕੇ ਜਾਂਦਾ। ਓਕੇ ਆ ਗਿਆ ਫਿਰ।
ਸੋਨੂ ਨੂੰ ਵੀਲ ਚੇਅਰ ਦੇਣ ਗੋਰਾ ਆਪਣੀ ਬਲੈਕੀਆ ਗੈਂਗ ਨੂੰ ਲੈ ਕੇ ਆ ਰਿਹਾ ਸੀ। ਸੋਨੂ ਨੇ ਆਪਣੇ ਸਾਥੀਆਂ ਨੂੰ ਫੋਨ ਕਰਕੇ ਸਮਝਾਤਾ ਕਿ ਉਹ ਉਹਨੂੰ ਬਚਾਉਣ ਲਈ ਆ ਜਾਣ।
ਸੱਤ ਵਜੇ ਤੋਂ ਪਹਿਲਾਂ ਪਹਿਲਾਂ ਚਾਹੀਦੇ ਤੁਸੀਂ ਭਰਾ, ਜਿਹੜੀ ਗੱਲ।
ਪਰ ਇਸ ਤੋਂ ਪਹਿਲਾਂ ਕਿ ਸੋਨੂ ਦੇ ਸਾਥੀ ਆਉਂਦੇ, ਬਲੈਕੀਆ ਗੈਂਗ ਨੇ ਸੋਨੂ ਨੂੰ ਪਹਿਲਾਂ ਹੀ ਚੱਕ ਲਿਆ ਤੇ ਗੱਡੀ 'ਚ ਡੱਕ ਕੇ ਆਪਣੇ ਨਾਲ ਲੈ ਗਏ। ਤੇ ਇਸ ਤੋਂ ਬਾਅਦ ਸੋਨੂ ਦੀ ਪੱਟੀਆਂ ਕਰਾਉਂਦੇ ਦੀ ਵੀਡੀਓ ਸਾਹਮਣੇ ਆਈ।
ਸੋਨੂ ਕਿੱਥੋਂ ਸੱਟ ਮਰਾ ਕੇ ਆਇਆ?
ਦੋਸਤੋ, ਤੁਹਾਨੂੰ ਜੇ ਇਮੇਜਿਨਰੀ ਸਟੋਰੀ ਪਸੰਦ ਆਈ ਤਾਂ ਇਹੋ ਜਿਹੀਆਂ ਹੋਰ ਵੀਡੀਓਜ਼ ਵੀ ਸਾਡੇ ਚੈਨਲ ਤੇ ਅਵੇਲੇਬਲ ਨੇ, ਤੁਸੀਂ ਉਹਨਾਂ ਨੂੰ ਵੀ ਜਾ ਕੇ ਦੇਖ ਸਕਦੇ ਹੋ। ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਕਿ ਇਸ ਦਾ ਪਾਰਟ ਥ੍ਰੀ ਬਣੇ ਜਾਂ ਐਸੇ ਤਰ੍ਹਾਂ ਦੀਆਂ ਹੋਰ ਵੀਡੀਓਆਂ ਅਸੀਂ ਬਣਾਈਏ, ਉਸ ਬਾਰੇ ਤੁਸੀਂ ਕੋਈ ਟੌਪਿਕ ਦੇਣਾ ਚਾਹੁੰਦੇ ਹੋ ਜਾਂ ਸਾਨੂੰ ਕੁਝ ਸੁਜੈਸਟ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਾਡੇ ਇੰਸਟਾਗ੍ਰਾਮ ਤੇ ਵੀ ਮੈਸੇਜ ਕਰ ਸਕਦੇ ਹੋ।